ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਸੂਏ ਸਵਾਏ ਨਾਗ ਆ, ਦੋ ਟਾਈਮਾਂ ਦਾ ਚੋ ਕੇ ਤੁਸੀਂ ਲਿਜਾ ਸਕਦੇ ਹੋ ਜੀ। ਬਾਕੀ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਕਾਕੇ ਬਰਾੜ ਤੋਂ। ਤੁਹਾਨੂੰ ਪਤਾ ਵੀ ਰੂਟੀਨ 'ਚ ਵੀਡੀਓ ਪੈਂਦੀਆਂ, ਰੋਜ਼ ਵਾਂਗੂ ਵੀਡੀਓ ਪੈਂਦੀ, ਦਿਹਾੜੀ 'ਚ ਦੋ ਦੋ ਵੀ ਪੈ ਜਾਂਦੇ ਕਈ ਵਾਰੀ। ਪੁੱਛਦੇ ਆ ਬਾਈ ਨੂੰ ਮਾਲ ਕਿੱਧਰ ਵੇਚਦਾ ਤੇ ਕਿੱਥੋਂ ਇੰਨਾ ਮਾਲ ਬਾਈ ਵੇਚੀ ਜਾਂਦਾ ਵਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਤਸੱਲੀ ਪਰਖ ਤੁਸੀਂ ਆਏ ਕਰਨੀ ਹੈਗੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹਾਂਜੀ, ਨਾਂ ਦਾ ਬਾਈ ਰੋਜ਼ ਵੀਡੀਓ ਪੈਂਦੀ ਹੈ ਜੀ। ਠੀਕ ਹੈ ਜੀ।
ਬਾਈ ਜੀ, ਤੁਸੀਂ ਮਤਲਬ ਕਿਸੇ ਦੇ ਮਗਰ ਨਾ ਲੱਗੋ, ਤੁਸੀਂ ਆਪ ਲੱਖਣ ਲਾ ਲਓ ਵੀ ਜੇ ਸਾਡੇ ਪਸ਼ੂਆਂ ਦੇ ਵਿੱਚ ਕੋਈ ਸਾਡੇ 'ਚ ਗੁਣ ਹੈ, ਇੰਨੇ ਪਸ਼ੂ ਹੋਰ ਕਿਸੇ ਦੀ ਵੀਡੀਓ ਵੇਖਿਆ ਕਰੋ ਵੀ ਕਿਹਦੀ ਵੀਡੀਓ ਜ਼ਿਆਦਾ ਚੱਲ ਰਹੀ ਹੈ, ਕੌਣ ਬੰਦਾ ਪਸ਼ੂ ਵੇਚ ਰਿਹਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪਰਮਾਤਮਾ ਸਾਡੇ ਵੱਲ ਆ, ਉੱਤੇ ਹੱਥ ਆ ਮੇਰਾ ਭਰਿਆ ਹੱਥ ਪਰਮਾਤਮਾ ਦਾ, ਹਰ ਇੱਕ ਨੂੰ ਕਿਰਪਾ ਰੱਖੇ ਹਰੇਕ ਤੇ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹਨੇ ਸੱਚ ਦਾ ਕੰਮ ਕਰੋ, ਵਪਾਰੀ ਬਦਨਾਮ ਬਹੁਤ ਜ਼ਿਆਦੇ ਆ।
ਠੀਕ ਹੈ ਜੀ।
ਇਹ ਨਹੀਂ ਹੁੰਦਾ ਵੀ ਜੇ ਸੌ ਚੋਂ ਮਤਲਬ ਮੰਨ ਕੇ ਚੱਲੋ ਜੇ ਸਾਰੇ ਇੱਕੋ ਜਿਹੇ ਹੁੰਦੇ, ਜੇ ਵੀਹ ਬਦਨਾਮ ਅਸੀਂ ਸਹੀ ਵੀ ਹੈ।
ਆ ਬਈ ਸਾਰੇ ਅਸੀਂ ਸਹੀ ਵੀ ਆ।
ਅਸੀਂ ਕਹਿੰਦੇ ਨਹੀਂ ਸਹੀ ਵੀ ਸੀ ਤਾਂ ਵੀ ਕੋਈ ਨਹੀਂ।
ਹਾਂਜੀ, ਪਰ ਤੁਸੀਂ ਤਸੱਲੀ ਕਰੋ।
ਪਸ਼ੂ ਟਣਕਾ ਕੇ ਲਓ, ਤੁਸੀਂ ਤਸੱਲੀ ਕਰਕੇ ਲਓ, ਕਿਸੇ ਤੇ ਵੀ ਲੈਣਾ ਪਸ਼ੂ, ਕਿਤੋਂ ਵੀ ਲੈਣਾ।
ਹਾਂਜੀ। ਠੀਕ ਹੈ ਜੀ।
ਤੁਸੀਂ ਪਸ਼ੂ ਟਣਕਾ ਕੇ ਲਓ, ਦੋ ਡੰਗ ਚੋ ਕੇ ਲਓ, ਤਿੰਨ ਡੰਗ ਚੋ ਕੇ ਲਓ।
ਠੀਕ ਹੈ ਜੀ।
ਕਿਉਂ ਤੁਹਾਡਾ ਠੱਗੀ ਨਾ ਵਾਜੇ, ਮੈਨੂੰ ਇਹ ਹੁੰਦਾ ਲੋਕਾਂ ਕੋਲੇ ਪੈਸੇ ਹੈ ਨਹੀਂ ਕਿਸੇ ਕੋਲੇ, ਪਤਾ ਨਹੀਂ ਕੋਈ ਕਿਵੇਂ ਪੈਸੇ ਕਰਕੇ ਉਹਦਾ ਸੱਜਾ ਖੱਬਾ ਹੇਠ ਉੱਤਾ, ਤੇ ਪੈਸੇ ਜਿਹੜੀ ਠੱਗੀ ਨਾ ਵਾਜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਡੀਆਂ ਆਨਲਾਈਨ ਜਾਂਦੀਆਂ ਗਰੰਟੀ ਤੇ ਬਾਈ, ਕਿਹੜਾ ਬੰਦਾ ਨੈਟ ਵੀਡੀਓ ਦੇ ਮੂਹਰੇ ਬੋਲ ਪੂਗਾ?
ਠੀਕ ਹੈ ਜੀ। ਸਹੀ ਗੱਲ ਆ ਬਾਈ।
ਆਨਲਾਈਨ ਜਾਂਦੀਆਂ ਸੌ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਤੇ।
ਆ ਬਾਕੀ ਜੇ ਮਾੜਾ ਤਾਂ ਰੋਜ਼ ਘਰੇ ਖੜਾ ਰਵੇ।
ਉਹਨਾਂ ਨੂੰ ਕਹਿਣਾ ਕਿਰਾਇਆ ਮੈਂ ਦੇਊਂਗਾ ਤੇਰੇ ਘਰ ਤੱਕ, ਜੇ ਪਹੁੰਚ ਕੋਈ ਨੁਕਸਾ।
ਸਹੀ ਗੱਲ ਆ ਜੀ।
ਸਾਡਾ ਬਾਈ ਦੋ ਡੰਗ ਟਣਕਾਇਆ ਹੁੰਦਾ, ਦੋ ਡੰਗ ਟਕਾ ਕੇ।
ਠੀਕ ਆ। ਕੱਲ੍ਹ ਦਾ ਸਾਰਾ ਵੇਚ ਗਿਆ।
ਬਾਈ ਜੀ ਕੱਲ ਸੱਤ ਵਿੱਚ ਗਿਆ।
ਠੀਕ ਹੈ ਜੀ।
ਹਾਂ, ਤਿੰਨ ਤਾਂ ਵੀਡੀਓ ਤੋਂ ਬਿਨਾਂ ਵਿੱਚ ਗਿਆ, ਚਾਰ ਤਿੰਨ ਦੂਜੂ ਵਿੱਚ ਗਿਆ।
ਅੱਛਾ, ਇਹ ਆ ਹੁਣ ਆਈ ਆ।
ਇਹ ਹੁਣ ਆਈ ਆ ਬਾਈ।
ਠੀਕ ਹੈ ਜੀ।
ਪਤਾ ਮੈਂ ਇੱਥੇ ਕਿਉਂ ਲਵਾ ਦਿੰਦਾ, ਉਧਰ ਇੱਧਰ ਜਦੋਂ ਪੂਰਬ ਦਾ ਵੜਾ ਇੱਧਰ ਲਵਾ ਦਿੰਦੇ ਆ, ਉਧਰ ਉਧਰ ਲਵਾ ਦਿੰਦੇ ਆ, ਕਿਉਂਕਿ ਲੋਕ ਯਾਰ ਨਾ ਬਸ ਸੋਚੀ ਜਾਂਦੇ ਵੀ ਯਾਰ ਕਰਦਾ ਕੀ ਹੈ ਇਹ, ਖੇਤੀ ਵੀ ਨਾਲ ਕਰੀਦਾ ਬਾਈ ਚੌਵੀ ਕਿੱਲੇ ਤੇ ਬੰਦਾ ਵੀ ਇੱਕ ਰੱਖਿਆ, ਚਲੋ ਖੇਤ ਰਹਿੰਦਾ, ਇਹ ਕਰਦਾ ਕੀ ਹੈ ਬਾਈ।
ਠੀਕ ਹੈ ਜੀ। ਉਧਰ ਉਧਰ ਵਾਲੇ ਦਾ। ਹਾਂਜੀ। ਠੀਕ ਹੈ ਜੀ। ਚਲੋ ਬਾਈ, ਚੰਗ ਚੰਗਾ ਚੰਗਾ ਪਸ਼ੂ ਵਿਕੀ ਜਾਂਦਾ।
ਮੈਂ ਦੋ ਡੰਗ ਚੋ ਕੇ ਗੱਡੀ ਭਜਾਈ ਦੀ ਹੈ, ਸੁਬਾਹ ਸ਼ਾਮ ਜਾਣਾ, ਫਿਰ ਪਸ਼ੂ ਵੇਚਣਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ।
ਦੋ ਡੰਗ ਚੋਣਾ, ਹੁਣ ਮਗਰਲੇ ਪਸ਼ੂ ਜਿਹੜੇ ਅੱਜ ਅੱਜ ਚੋਤੇ ਆ, ਸੁਬਾਹ ਚੋਤੇ ਆ, ਸ਼ਾਮ ਨੂੰ ਫਿਰ ਚੋਣੇ, ਕੱਲ੍ਹ ਨੂੰ ਆਉਣੇ ਆ।
ਠੀਕ ਹੈ ਜੀ। ਹਾਂਜੀ। ਕੱਲ੍ਹ ਆਉਣਗੇ ਜੀ।
ਇਹ ਦੋ ਡੰਗ ਕੱਲ੍ਹ ਚੋਈ ਆ, ਮੰਨ ਕੱਲ੍ਹ ਸ਼ਾਮ ਨੂੰ ਚੋਰੀ, ਐ ਸੁਬਾਹ ਚੋਰੀ, ਪੂਰੀ ਗੁੱਡ ਹੈ, ਠੰਡੀ ਸੀਲ ਹੈ।
ਹਾਂਜੀ। ਠੀਕ ਹੈ ਬਾਈ। ਠੀਕ ਹੈ।
ਕੋਈ ਮੇਰਾ ਭੈਣ ਭਰਾ ਬਹਿ ਥੱਲੇ, ਪੋਲੀ ਪੂਰੀ ਲੈ
ਠੀਕ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਮੇਰਾ ਦੈਨ ਦੋ ਦੋ ਇੱਕ ਨੰਬਰ ਚਿੱਟਾ ਮੈਂ ਵਰਗਾ।
ਠੀਕ ਆ।
ਡੂਢ ਮਹੀਨਾ ਬਈ ਸੌਂ ਖਾ ਗਿਆ ਬੰਦਾ, ਪਰ ਮੈਂ ਖਾਲੀ ਕਰਕੇ ਦੇਣੀ ਭਰਾਵੋ, ਡੂਢ ਮਹੀਨਾ ਹੋ ਗਿਆ ਬਣੀ ਨੂੰ।
ਬਣੀ ਆ। ਠੀਕ ਹੈ ਬਾਈ।
ਬੰਦੇ ਨੇ ਟੀਕਾ ਹਸਪਤਾਲ ਵੀ ਖਾਧਾ, ਮੇਰੇ ਡਾਕਟਰ ਨਾਲ ਵੀ ਗੱਲ ਕਰਦੀ ਹੈ, ਉਹਦਾ ਬਈ ਮੈਂ ਟੀਕਾ ਤੇਰਾ ਦੋ ਡੰਗ ਦੇ, ਤੇ ਇਹ ਨਹੀਂ ਪਤਾ ਹੁਣ ਡੇਢ ਦੀ ਚੈੱਕ ਹੋਣੀ ਨਹੀਂ, ਤੇ ਪਰ ਇਹ ਸੂੰਦੀਆਂ ਆਈਆਂ ਬੰਦ ਗਈਆਂ, ਆਪਾਂ ਖਾਲੀ ਕਰਕੇ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ ਨਹੀਂ ਆ। ਠੀਕ ਹੈ ਬਾਈ।
ਜਿਹਦਾ ਪ੍ਰਾਈਸ ਹੈਗਾ ਉਨੱਤੀ ਹਜ਼ਾਰ ਰੁਪਈਆ, ਨੌ ਕਿਲੋ ਦੁੱਧ ਆ ਬਾਈ, ਤੇ ਅੱਠ ਕਹਿ ਕੇ ਦੇਣੀ ਸਟਾਮ ਤੇ ਲੈ ਕੇ।
ਠੀਕ ਹੈ। ਦੁੱਧ ਠੀਕ ਆ ਬਾਈ, ਦੋ ਟਾਈਮ ਚੋਲ ਵੇ ਭਲਾ ਕੋਈ।
ਮੈਂ ਕਿਹਾ ਪੰਜ ਟਾਈਮ ਚੋਲੇ ਯਾਰ, ਮੈਂ ਖਰਚਾ ਦੂੰ।
ਆ ਬਾ ਬਈ ਸਹੀ ਗੱਲ ਬਾਈ, ਚੋਲੇ ਤਸੱਲੀ ਕਰ ਲਵੇ।
ਅਸੀਂ ਕਹਿੰਦੇ ਸਾਨੂੰ ਝੂਠਾ ਕਰੇਗੇ ਗੱਲ 'ਚ, ਪਰਮਾਤਮਾ ਤੋਂ ਡਰ ਕੇ ਦਿੰਦੇ ਪਸ਼ੂ, ਡਰ ਕੇ ਫਿਰ ਵੀ ਲਾਂਭੇ ਤੋਂ ਵੀ ਯਾਰ ਪੁੱਤ ਨੂੰ ਜੇ ਗਾਲ ਹੀ ਕਢਾ ਦੀ।
ਸਹੀ ਗੱਲ ਆ ਬਾਈ। ਠੀਕ ਆ ਬਾਈ। ਆਓ ਜੇ ਪਸ਼ੂ ਮਾੜਾ ਤਾਂ ਰੋਜ਼ ਇੱਥੇ ਘਰੇ ਖੜੇ ਰਹਿਣ ਲੈਣ ਲੱਗੀ ਰਵੇ।
ਆਪਾਂ ਤਾਂ ਵੈਸੇ ਹੀ ਪਾਪੀ ਆ, ਇਨਸਾਨ ਇਨਸਾਨੀ ਤਾਂ ਵੈਸੇ ਹੀ ਪਾਪੀ ਆ, ਕਿਉਂ ਗਲਤ ਕੰਮ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਆਪਾਂ ਗਲਤੀ ਕਿਉਂ ਜਾਣਬੁੱਝ ਕੇ ਕਰਕੇ ਪੁੱਤ ਚੀਜ਼ ਦੇ ਕੇ ਪੈਸੇ ਲਿਆਉਣੇ ਆ, ਮੁੜ ਕੇ ਸੋਹਾਂ ਖਾਣਾ ਸ਼ੁਰੂ ਕਰ ਦਿੰਦੇ ਆ।
ਸਹੀ ਗ- ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਇਹ ਬਈ ਸਾਢੇ ਛੱਬੀ ਦੀ ਲਈ ਹੈ ਤੇ ਹਜ਼ਾਰ ਰੁਪਏ ਖਰਚਾ ਪੈ ਗਿਆ, ਸਾਢੇ ਸਤਾਈ ਤੇ ਉਨੱਤੀ ਦੀ ਮੈਂ ਰੇਟ ਉਹੀ ਬਸ ਹਜ਼ਾਰ ਪੰਦਰਾਂ ਸੌ ਰੁਪਈਆ ਪੰਜ ਛੇ ਸ਼ਾਮ ਤੱਕ ਵੇਚ ਦੇਣੀਆਂ ਮੈਂ, ਰੁਪਈਆ ਦਸ ਪੰਦਰਾਂ ਹਜ਼ਾਰ ਭੜਕਾ।
ਠੀਕ ਹੈ ਜੀ। ਠੀਕ ਹੈ ਜੀ। ਬਸ ਠੀਕ ਆ। ਠੀਕ ਹੈ ਜੀ। ਅੱਛਾ, ਦਿਹਾੜੀ ਪਈ ਜਾਂਦੀ ਆ।
ਇੰਨੇ ਥੋੜਾ ਯਾਰ ਇਹਨਾਂ ਦੀ ਐਸ ਐਸ ਪੀ ਸਾਹਿਬ ਦੀ ਹੁੰਦੀ ਤਨਖਾਹ, ਆਪਾਂ ਨੂੰ ਘਰੇ ਮਿਲੀ ਜਾਂਦੇ ਪੈਸੇ।
ਹਾਂ। ਚਲੋ ਵਧੀਆ, ਚਲੋ ਕੰਮ ਆਪਣਾ ਕਾਰੋਬਾਰ ਨਫਾ ਤਾਂ।
ਕੰਮ ਸੁੱਚਾ ਬਾਈ, ਕੰਮ ਚੱਲਦਾ ਵਪਾਰ ਲਾਈਨ 'ਚ ਸੱਚਾਈ।
ਹਾਂਜੀ ਹਾਂਜੀ।
ਹੁਣ ਛੱਬੀ ਸਾਲ ਹੋ ਗਏ ਮੇਰੇ ਪਿੰਡੋਂ ਲੰਘਣ ਨੂੰ, ਪੁੱਛ ਲਓ ਕੋਈ ਲਾਂਭਾ ਕੋਈ ਦਾ ਭਲਾ ਕਹਿ ਦੇਵੇ,
ਠੀਕ ਆ ਬਾਈ। ਚਲੋ ਯਾਰ, ਹਜ਼ਾਰਾਂ ਪਸ਼ੂਆਂ ਮਗਰ ਇੱਕ ਅੱਧਾ ਪਸ਼ੂ ਤਾਂ ਹੋ ਹੀ ਜਾਂਦਾ।
ਪਰ ਇਹ ਨਹੀਂ ਸੋਚਣਾ ਵੀ ਜੇ ਇੰਨੇ ਕੰਮ ਨੇ ਕੀਤੇ ਉਹ ਉਹ ਕੰਮ ਤੇ ਕਿਉਂ ਮਿੱਟੀ ਪਾਈਏ।
ਹਾਂਜੀ ਹਾਂਜੀ।
ਬੰਦੇ ਯਾਦ ਕਰਦੇ ਪੁਰਾਣੇ ਬੰਦੇ, ਗਾਂਹ ਦੀਆਂ ਦਵਾਈ ਦੇ ਫੋਨ ਤੇ ਮਾਰ ਜਾਂਦਾ
ਚਲੋ ਹੁਣ ਬਾਈ ਆਪਦੀ ਵੀ ਗਲਤ ਹੋ ਲਈ ਜਾਂਦੀ ਕਈ ਵਾਰੀ ਯਾਰ, ਹੁਣ ਸੌ ਪਸ਼ੂ ਗਲਤ ਹੋ ਜਾਂਦੇ ਆ, ਹਜ਼ਾਰਾਂ ਮਗਰ ਇੱਕ ਅੱਧਾ ਹੋ ਜਾਂਦਾ।
ਬਾਈ ਜੀ। ਕਈ ਵਾਰ ਆਪਾਂ ਨੂੰ ਵੀ ਆਪਾਂ ਨੂੰ ਬੱਚੇ ਲਾ ਕੇ ਦਿੰਦੇ, ਆਪਾਂ ਪੂਰੇ ਬੰਦੇ ਖੜਾ ਨਹੀਂ ਹੈ, ਕੀ ਕਰੀਏ।
ਹਾਂਜੀ, ਸਹੀ ਗੱਲ ਆ। ਆਹੋ।
ਪਰ ਬੱਚੇ ਲਾਉਣ ਵਾਲੇ ਲੋਕੋ ਆਪਣੇ ਦੂਜਾ ਲਾਦ ਭੁਗਤੂਗੀ, ਕਿਸੇ ਬੰਦੇ ਦੇ ਮਗਰ ਬੱਚਾ ਲਾਵਾਂ ਗਲਤ ਪਸ਼ੂ ਦੇ ਆਪਣੀ ਲਾਦ ਭੁਗਤੂਗੀ ਤੇ ਆਪਾਂ ਵੀ ਭੁਗਤਾਂਗੇ।
ਹਾਂਜੀ। ਹੁਣ ਕੱਲ ਪੰਦਰਾਂ ਪੰਦਰਾਂ ਸੋਲਾਂ ਕਿਲੋ ਵਹਿੜੇ ਵਾਲਾ ਬੱਚਾ ਲਾ ਕੇ ਵੇਚ ਦਿੰਦੇ। ਸਹੀ ਗੱਲ। ਕੱਲ ਪੰਦਰਾਂ ਸੋਲਾਂ ਕਿਲੋ ਵਾਲੀ ਵਹਿੜ ਵਿੱਚ, ਸਹੀ ਗੱਲ ਆ।
ਸੱਚ ਜੋ ਬੱਚਾ ਹੈਗਾ ਹੈ ਨਹੀਂ ਤਾਂ ਹੈ ਨਹੀਂ, ਹੈਗਾ ਤਾਂ ਹੈਗਾ।
ਸਹੀ ਗੱਲ ਆ। ਵੀਹ ਵੀਹ ਕਿਲੋ ਵਾਲੀ ਵਹਿੜਾ ਵੇਚ ਗਈ ਆ।
ਕਈ ਬੱਚੀਆਂ ਵਾਲੀਆਂ ਬੁੜੀਆਂ ਬਹੁਤ, ਮੈਂ ਕਿਹਾ ਬੱਚਿਆਂ ਨੂੰ ਘੜ ਕੇ ਪਾ ਦੇਣਾ ਅੰਦਰ, ਜਾਂ ਮੈਂ ਲਿਆ ਕੇ ਲਾ ਦੇਣਾ ਮਗਰ ਜਿਵੇਂ ਲਾਉਂਦੇ ਆ।
ਅੱਛਾ। ਹਾਂ,
ਅਸੀਂ ਨਹੀਂ ਭਰਾਵੋ, ਜੋ ਬੱਚਾ ਹੁੰਦਾ ਬੱਚਾ ਹੀ ਆਊ, ਜੇ ਬੱਚੀ ਹੈਗੀ ਬੱਚਾ ਹੀ ਆਊ, ਨਹੀਂ ਇਹ ਤਾਂ ਭਰਾ ਮਹੀਨੇ ਦੀ ਸੂਈ ਵੀਹਾਂ ਦੀ ਉਹੀ ਆਊਗੀ।
ਜੇ ਨਹੀਂ ਤਾਂ ਨਹੀਂ ਸਹੀ। ਠੀਕ ਆ। ਆਹੋ, ਨਹੀਂ ਅੱਗੇ ਆਪਾਂ ਹੁਣ ਰੋਜ਼ ਵੀਡੀਓ, ਸਹੀ ਗੱਲ ਆ।
ਅਸੀਂ ਗਲਤ ਕੰਮ ਨਹੀਂ ਭਰਾਵੋ ਕਰਨਾ। ਸਾਨੂੰ ਜਮਾ ਕੇ ਵੇਖੋ, ਸਾਡੇ ਨਾਲ ਵਾਹ ਪਾ ਕੇ ਵੇਖੋ, ਸਾਨੂੰ ਭਰ ਕੇ ਵੇਖੋ।
ਸਹੀ ਗੱਲ, ਰੋਜ਼ ਲੋਕੀ ਰੋਜ਼ ਵੀਡੀਓ ਵੇਖਦੇ ਹੀ ਆ।
ਤੁਸੀਂ ਹੁਣ ਵੇਖੋ ਕਿ ਇੰਨੇ ਪਸ਼ੂ ਬਗੈਰ ਵੀਡੀਓ ਤੋਂ ਬਾਈ ਕੱਲ ਵੇਚੀਆਂ, ਵੀਡੀਓ ਤੇ ਵਿਗੜੇ, ਵੀਡੀਓ ਤੋਂ ਉੱਡ ਕੇ ਉਹਦੇ ਮਗਰੋਂ ਕੱਲ ਮੈਨੂੰ ਘੱਟੋ ਘੱਟ ਬਹੁਤ ਜ਼ਿਆਦਾ ਫੋਨ ਆਏ ਡੇਲੀ ਦੇ।
ਹਾਂਜੀ ਹਾਂਜੀ। ਚਲੋ ਵੀਡੀਓ ਤਾਂ ਆਊਗਾ ਬੰਦਾ ਫੇਰ ਹੀ ਪੈਣੀ ਆ। ਠੀਕ ਆ ਬਾਈ।
ਆਪ ਅੱਕ ਜਾਂਦੇ ਆ, ਥੱਕ ਜਾਂਦੇ ਆ, ਫਿਰ ਵੀ ਸੌਰੀ ਮੰਗਦੇ, ਜਿਹਨਾਂ ਦਾ ਨਹੀਂ ਚੱਕਿਆ ਜਾਂਦਾ ਗੁੱਸਾ ਨਾ ਕਰਿਆ ਕਰੋ।
ਕੱਲ ਦੋ ਪਾਈਆਂ ਨਾ, ਕੱਲ ਦੋ ਪਾਈਆਂ ਸੀ ਨਾ। ਠੀਕ ਹੈ।
ਸਬਸਕ੍ਰਾਈਬ ਦਾ ਬਟਨ ਆਪੋ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਜੇ ਤੇ ਜ਼ਿਆਦਾ ਤੋਂ ਜ਼ਿਆਦਾ ਮੇਰਾ ਬਾਈ ਇੰਨੀਆਂ ਗੱਲਾਂ ਕਰਦਾ।
ਠੀਕ ਹੈ ਜੀ। ਠੀਕ ਹੈ।
ਧੰਨਵਾਦ।
ਠੀਕ ਆ। ਲਓ ਵੀ ਦੋਸਤੋ, ਬਾਈ ਨੇ ਗੱਲ ਸੁਣ ਲਈ, ਜੇ ਬਾਈ ਕੋਈ ਖਰਾ ਸੱਚਾਈ ਆ ਤਾਂ ਤਾਂ ਹੀ ਨਾ ਮਾਲ ਜਾਂਦਾ ਵਾ। ਆਹ ਤੀ ਵਹਿੜ ਵੇਖ ਲਓ ਬਾਈ, ਸੋਹਣਾ ਥਣ ਹਵਾਨਾ, ਠੰਡੀ ਸੀਲ ਆ, ਸਿਰਫ ਮੁੱਲ ਉਨੱਤੀ ਹਜ਼ਾਰ ਆ। ਬਾਈ ਕਹਿੰਦੇ ਪੰਜ ਵਜੇ ਰੁਪਏ ਦਸ ਦੋ ਹਜ਼ਾਰਾਂ ਦਸ ਵੜ ਗਿਆ ਤੁਹਾਨੂੰ। ਸੋਹਣਾ ਥਣ ਹਵਾਨਾ ਵਾ, ਨਿੱਗਰ ਨੁੱਗਰ ਬਹੁਤ ਆ, ਵੱਡੀ ਵੱਡੀ ਬਹੁਤ ਆ ਗਈ, ਬਣੀ ਵੀ ਇਹ ਰਹਿ ਗਈ ਤਾਂ ਤੁਹਾਨੂੰ ਪਤਾ ਕਿੰਨੇ ਦੀ ਵਹਿੜ ਤਿਆਰ ਹੋਣੀ ਹੈਗੀ ਇਹ। ਆ ਸਿਰਫ ਇਹ ਉਨੱਤੀ ਹਜ਼ਾਰ ਰੁਪਏ ਤੁਹਾਨੂੰ ਮਿਲ ਜਾਣੀ ਹੈਗੀ। ਵਿੱਚੋਂ ਕੋਈ ਛੋਟ ਛਾਪਾ ਤੁਹਾਨੂੰ ਜ਼ਰੂਰ ਕਰੋ, ਸੌ ਪੰਜਾਹ ਮੇਰਾ ਮਾਨ ਤਾਨ ਹੋ ਜਾਊਗਾ। ਨਿੱਗਰ ਨੁੱਗਰ ਬਹੁਤ ਠੰਡੀ ਸੀਲ ਤੋਂ ਵੇਖ ਹੀ ਲਈ ਆ ਬਾਈ, ਹੱਥ ਲਾਏ ਚਾਰ ਹੀ ਥਾਣਾ, ਮੱਝਾਂ ਵਰਗਾ ਹੱਥੀ ਚੋਰੇ ਮੋਟਾ ਥਾਣਾ ਗਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ। ਧੰਨਵਾਦ ਜੀ।